ਕਹਿੰਦੇ ਮੁੰਡੇ ਨਾ ਮਾਵਾਂ ਦੇ ਲਾਡਲੇ ਹੁੰਦੇ ਆ ਤੇ ਪਿਓਵਾਂ ਨੂੰ ਤਾਂ ਮੈਂ ਕਹਿੰਦੀ ਜੱਫੀ ਪਾਉਣ ਤੋਂ ਸੰਗਦੇ, ਐਦਾਂ ਕਿਉਂ ਹੁੰਦਾ?
ਸਹੀ ਗੱਲ ਹੈ, ਸਾਡੇ ਵੀ ਇਦਾਂ ਹੀ ਆ।
ਕਿਹਦੇ ਨਾਲ ਜ਼ਿਆਦਾ ਅਟੈਚ ਹੋ, ਮਦਰ ਨਾਲ ਜਾਂ ਫਾਦਰ ਨਾਲ?
ਨਹੀਂ, ਮੈਂ ਮਦਰ ਨਾਲ ਆਪਣੀ।
ਤੇ ਜਿਹੜਾ ਮਾਂ ਪਿਓ ਦਾ ਅਹੁਦਾ ਹੈ, ਉਹ ਤਾਂ ਮਾਂ ਪਿਓ ਦਾ ਅਹੁਦਾ ਹੀ ਰਹਿਣਾ।
ਥੋੜ੍ਹਾ ਜਿੱਦਾਂ ਨਾ ਜਗਦੇ ਰਹਿੰਦੇ ਆ ਪਿਓ ਨਾਲ ਗੱਲ ਕਰਨੇ ਤੋਂ, ਜਿੱਦਾਂ ਥੋੜ੍ਹਾ ਜਿੱਦਾਂ ਮੰਮੀ ਨਾਲ ਥੋੜ੍ਹੀ ਜ਼ਿਆਦਾ ਹੁੰਦੀ ਅਟਰੈਕਸ਼ਨ ਜਿੱਦਾਂ ਕਹਿ ਦਈਏ, ਉਹ ਤਾਂ ਜ਼ਿਆਦਾ ਨੇੜੇ ਹੁੰਦਾ, ਹਰ ਗੱਲ ਆਪਾਂ ਖੋਲ੍ਹ ਲਈ ਦੀ ਆ। ਪਿਓ ਨਾਲ ਬੰਦਾ ਥੋੜ੍ਹਾ ਜੱਕਦਾ ਰਹਿੰਦਾ ਗੱਲ ਕਰਨੇ ਤੋਂ, ਪਿਆਰ ਪਰ ਜ਼ਿਆਦਾ ਪਿਓ ਨਾਲ ਹੁੰਦਾ ਆ।
ਹਾਂ, ਪੈਸੇ ਵੀ ਪਿਓ ਨੇ ਲਾਣੇ ਹੁੰਦੇ।
ਕਹਿਣਾ ਮੰਮੀ ਨੂੰ ਹੁੰਦਾ ਵੀ ਲੈ ਦੇ।
ਜੇ ਉਹਨਾਂ ਨੇ ਸਾਨੂੰ ਛੋਟਿਆਂ ਤੋਂ ਲੈ ਕੇ ਵੱਡਿਆਂ ਕੀਤਾ, ਪਾਲਿਆ ਪੋਸ਼ਿਆ, ਸਾਨੂੰ ਪੜ੍ਹਾਇਆ ਲਿਖਾਇਆ ਤੇ ਨੌਕਰੀਆਂ 'ਤੇ ਲਵਾਇਆ, ਤੇ ਉਹਨਾਂ ਦੀ ਰਿਸਪੈਕਟ ਕਰਨੀ ਚਾਹੀਦੀ ਹੈ।
ਸੋ ਇੱਕ ਰਿਲੇਸ਼ਨਸ਼ਿਪ ਦੇ ਵਿੱਚ ਕਿਹੜੀ ਚੀਜ਼ਾਂ ਇੰਪੋਰਟੈਂਟ ਹੁੰਦੀਆਂ ਮੇਨਟੇਨ ਕਰਨ ਦੇ ਲਈ?
ਵਧੀਆ ਮੈਂ ਰਿਕੁਆਇਰਮੈਂਟ ਕੁੜੀ ਪੜ੍ਹੀ ਲਿਖੀ ਹੋਵੇ, ਚੁੰਨੀ ਚੰਨੀ ਸਿਰ ਤੇ ਲਈ ਹੋਵੇ। ਅੱਜ ਕੱਲ੍ਹ ਤੇ ਨਹੀਂ ਤੇ ਬਹੁਤ ਹੀ ਚੱਲਦਾ ਪਿਆ ਇਹ।
ਮਤਲਬ ਤੁਹਾਨੂੰ ਸ਼ਹਿਰ ਵਾਲੀ ਨਹੀਂ ਚਾਹੀਦੀ, ਪਿੰਡ ਵਾਲੀ ਚਾਹੀਦੀ?
ਨਹੀਂ।
ਸੋਹਣੀ ਹੋਣੀ ਚਾਹੀਦੀ ਹੈ, ਧਿਆਨ ਰੱਖਣੇ ਵਾਲੀ ਹੋਣੀ ਚਾਹੀਦੀ ਹੈ।
मैं सोचा नहीं।
सोचा नहीं? कितने साल के हो?
20।
कभी भी नहीं सोचा? अच्छा, लाइफ में क्या करना है?
अभी फोकस अलग जगह है।
ਵਾਈਫ ਵੀ ਆਪਣੀ ਹੈ, ਉਹਨਾਂ ਨੂੰ ਵੀ ਰਿਸਪੈਕਟ ਦੇਣੀ ਚਾਹੀਦੀ ਹੈ, ਠੀਕ ਹੈ ਨਾ? ਉਹ ਵੀ ਤਾਂ ਸਾਡੇ ਬੱਚਿਆਂ ਦੀ ਕੱਲ੍ਹ ਨੂੰ ਮਾਂ ਬਣਨੀ ਹੈ।
ਤੁਹਾਨੂੰ ਸ਼ਹਿਰ ਵਾਲੀ ਨਹੀਂ ਚਾਹੀਦੀ, ਪਿੰਡ ਵਾਲੀ ਚਾਹੀਦੀ?
ਨਹੀਂ, ਪਿੰਡ ਵਾਲੀ ਚਾਹੀਦੀ।
ਪਿੰਡ ਵਾਲੀ ਚਾਹੀਦੀ ਹੈ।
ਹਾਂਜੀ।
ਤੇ ਜਿਹੜੀ ਫੋਰਨਰਸ ਹੁੰਦੀ ਉਹਨਾਂ ਦਾ ਕੀ ਖਿਆਲ ਹੈ?
ਨਹੀਂ ਨਹੀਂ ਮੈਡਮ, ਫੋਰਨ ਨਹੀਂ, ਪਿੰਡ ਵਾਲੀ ਕੁੜੀ ਵਧੀਆ ਹੁੰਦੀ ਹੈ।
ਤੁਹਾਨੂੰ ਆਪਣੇ ਪਾਰਟਨਰ ਦੇ ਵਿੱਚ ਕਿਹੜੀ ਇਦਾਂ ਤਿੰਨ ਚੀਜ਼ਾਂ ਚਾਹੀਦੀਆਂ, ਮੈਂਡੇਟਰੀ ਹੋਣੀ ਚਾਹੀਦੀਆਂ ਨੇ, ਤੁਸੀਂ ਦੱਸੋ।
ਇੱਥੇ ਪਾਰਟ ਸਵੇਰ ਦੇ ਲੱਭੀਆਂ ਨੇ, ਪਾਰਟਨਰ ਨਹੀਂ ਲੱਭਦੇ, ਚੀਜ਼ਾਂ ਤਾਂ ਬਾਅਦ ਵਿੱਚ ਲੱਭਾਂਗੇ।
ਇੱਕ ਚੰਗੇ ਰਿਸ਼ਤੇ ਦੀ ਰਮਜ਼ ਕੀ ਹੁੰਦੀ ਹੈ ਮੈਮ? ਫਿਰ ਤੁਸੀਂ ਦੱਸੋ ਕਿ 14 ਸਾਲ ਹੋ ਗਏ ਤੁਹਾਨੂੰ, ਤਾਂ ਇੱਕ ਚੰਗੇ ਰਿਸ਼ਤੇ ਨੂੰ ਮੇਨਟੇਨ ਕਰਨ ਦੀ ਰਮਜ਼ ਕੀ ਹੁੰਦੀ ਹੈ?
ਬਿਲੀਵ, ਵਿਸ਼ਵਾਸ, बस।
ਤੁਹਾਨੂੰ ਸਭ ਤੋਂ ਡਿਫਿਕਲਟ ਸਟੇਜ ਕੀ ਲੱਗਦਾ ਕੁੜੀ ਦਾ?
ये पढ़ाई करने का जो भी चल रहा है।
ਸਕੂਲ ਲਾਈਫ ਪਸੰਦ ਹੀ ਨਹੀਂ?
नहीं, पसंद है पर पढ़ाई नहीं पसंद।
पढ़ाई नहीं पसंद? फिर बिना पढ़ाई के क्या बनना है?
नहीं, पढ़ाई पसंद है, पसंद है।
ਜਿੱਦਾਂ ਯੂਥ ਹੈ, ਜੋ ਆਪਾਂ ਸ਼ਹਿਰ ਦੀ ਮੈਂ ਗੱਲ ਕਰਾਂ ਤਾਂ ਉਹ ਇਹੀ ਭਾਲਦੇ ਕਿ ਸਾਨੂੰ ਜੁਆਇੰਟ ਫੈਮਿਲੀ ਨਾ ਹੋਵੇ, ਖੇਚਲ ਨਾ ਹੋਵੇ, ਨਿਊਕਲੀਅਰ ਫੈਮਿਲੀਜ਼ ਹੋਣ, ਚਾਰ ਪੰਜ ਬੰਦੇ।
ਜੁਆਇੰਟ ਫੈਮਿਲੀ ਹੋਵੇ ਸਾਡੀ, ਹਾਂ, ਜ਼ਿਆਦਾ ਜਣਾ ਚ ਜੀ ਲੱਗਦਾ ਗਾ।
ਬੜਾ ਚੰਗਾ ਹੁੰਦਾ ਜੀ, ਸਾਰਿਆਂ ਨਾਲ ਮਿਲਿਆ ਹੁੰਦਾ ਜੀ ਤੇ ਆਪਣਾ ਵਧੀਆ ਚੱਲਦਾ ਲਾਈਫ, ਮਤਲਬ ਕਿ ਵਧੀਆ ਸਟਰਗਲ
ਘਰ ਹੈਗਾ, ਜਿਵੇਂ ਇਹਦਾ ਘਰ ਦੋ ਘਰ ਛੱਡ ਕੇ ਹੈਗਾ, ਸਾਰੇ ਸਾਰੇ ਘਰ ਦੇ ਇਕੱਠੇ ਹੀ ਹੁੰਦੇ ਨੇ ਦਿਨ ਚ, ਰਾਤ ਨੂੰ ਜਾਂਦੇ ਨੇ ਘਰੇ।
ਕਈ ਵਾਰ ਇਦਾਂ ਹੁੰਦਾ ਹੈ ਕਿ ਗਲਤੀਆਂ ਬੱਚੇ ਕਰਦੇ ਐ, ਤਾਂ ਮਾਂ ਨੂੰ ਕਿਉਂ ਸੁਣਨਾ ਪੈਂਦਾ ਹਮੇਸ਼ਾ?
ਮਾਂ ਹੁਣ ਕੀ ਦੱਸੇਗੀ, ਕਿਉਂਕਿ ਮਾਂ ਨੂੰ ਸੁਣਨਾ ਹੀ ਪੈਂਦਾ ਹੈ।
ਪਰ ਇਦਾਂ ਕਿਉਂ ਹੈ ਆਪਣੀ ਸੁਸਾਇਟੀ ਵਿੱਚ ਕਿ ਮਾਂ ਨੂੰ ਹਰ ਗੱਲ ਸੁਣਨੀ ਪੈਂਦੀ ਹੈ?
ਇਹ ਤਾਂ ਸਾਨੂੰ ਅੱਜ ਤੱਕ ਨਹੀਂ ਸਮਝ ਆਇਆ।
ਵੀ ਸੁਣਨਾ ਕਿਉਂ ਪੈਂਦਾ, ਪਰ ਸੁਣਨਾ ਪੈਂਦਾ।
ਤੁਸੀਂ ਚੇਂਜ ਲਿਆਉਣਾ ਚਾਹੁੰਦੇ ਹੋ ਇਸ ਚੀਜ਼ ਵਿੱਚ?
ਕਹਿਣਾ ਚਾਹੁੰਦੇ ਹਾਂ ਅਸੀਂ ਆਪਣੇ ਬਹੂ ਨੂੰ ਕਦੀ ਇਸ ਤਰ੍ਹਾਂ ਦਾ ਉਹ ਨਹੀਂ ਕੀਤਾ, ਕਿਉਂਕਿ ਜੋ ਸਾਡੇ ਨਾਲ ਬੀਤਿਆ ਸੀ, ਕਹਿੰਦੇ ਸਾਡੀ ਬਹੂ ਨੂੰ ਇਹ ਚੀਜ਼ ਹੋਣੀ ਚਾਹੀਦੀ। ਬਹੂ ਸਾਡੀ ਦੇਖੋ, ਪੁੱਛ ਲਓ, ਖੁਸ਼ ਹੈ।
ਮੈਨੂੰ ਅੱਜ ਤੱਕ ਇਦਾਂ ਕਦੇ ਨਹੀਂ ਲੱਗਾ ਕਿ ਮੈਂ ਆਪਣੇ ਸਹੁਰੇ ਘਰ ਬੈਠੀ ਹਾਂ।
ਬਹੁਤ ਵਧੀਆ ਗੱਲ ਹੈ। ਤੁਹਾਡਾ ਆਪਦੇ ਪੇਕੇ ਘਰ ਜਾਣ ਦਾ ਜੀ ਕਰਦਾ ਕਿ ਨਹੀਂ, ਸਹੁਰਿਆਂ ਘਰ ਰਹਿੰਦੇ ਹੋ ਹਮੇਸ਼ਾ?
ਮੈਂ ਤਾਂ ਇੱਥੇ ਹੀ ਰਹਿੰਦੀ ਹੁੰਦੀ ਹਾਂ।
ਅੱਜ ਕੱਲ੍ਹ ਇਦਾਂ ਹੁੰਦਾ ਹੈ ਨਾ ਕਿ ਕਈ ਵਾਰ ਪੇਕੇ ਘਰ ਜਾਂਦੀਆਂ ਤਾਂ ਕੁੜੀਆਂ, ਫਿਰ ਅੱਜ ਕੱਲ੍ਹ ਜਿਹੜੇ ਰਿਸ਼ਤੇ ਹੋ ਗਏ ਨੇ ਉਹ ਥੋੜੇ ਬਨਾਵਟੀ ਹੋ ਗਏ ਆ, ਬੱਚੇ ਕਈ ਵਾਰ ਮਾਪਿਓ ਨੂੰ ਨਹੀਂ ਪੁੱਛਦੇ, ਦਾਦੀ ਨੂੰ ਨਹੀਂ ਪੁੱਛਦੇ। ਤੁਹਾਡੀ ਕੀ ਰਾਏ ਹੈ? ਤੁਸੀਂ ਤਿੰਨੇ ਪੀੜ੍ਹੀਆਂ ਵੇਖੀਆਂ ਹੈ, ਤਾਂ ਤੁਹਾਡੀ ਕੀ ਰਾਏ ਹੈ ਕਿ ਇੰਨੀ ਕਿਉਂ ਬਦਲ ਗਈ ਹੈ ਜਨਰੇਸ਼ਨ?
इतनी तो जी अपने आप बदलती जाती है, पता नहीं क्यों। हम तो अपने माँ बाप से बहुत डरते थे, हमारे बच्चे हमारी परवाह नहीं करते। अभी आए आकर के बैठे, हम तो अपने माँ बाप के पास बैठते थे, उनकी पूछते थे, उनकी सेवा करते थे। अब आए बच्चे अपने कमरे में चले गए और मोबाइल लग गए देखने या और कुछ करने लग गए। माँ बाप के पास तो बैठते ही नहीं कोई।
ਬੱਚਿਆਂ ਦੇ ਨਾਲ ਰਹਿੰਦੇ ਹੋਏ ਬੱਚਿਆਂ ਦੀ ਯਾਦ ਆਉਂਦੀ ਹੈ?
अब बच्चों के साथ तो रहते हैं।
ਮੈਂ ਉਹ ਇਸ ਕਹੀ ਜਾਂਦੀ ਹਾਂ ਸਰ ਕਿ ਨਾਲ ਰਹਿੰਦੇ ਹੋਏ ਬੱਚਿਆਂ ਦੀ ਕਮੀ ਮਹਿਸੂਸ ਹੁੰਦੀ ਹੈ ਕਿ ਉਹ ਨਾਲ ਹੈਗੇ ਹੈ ਪਰ ਫਿਰ ਵੀ ਨਾਲ ਨਹੀਂ ਹੈ।
हाँ, पर साथ रह करके भी साथ नहीं है, बिल्कुल ये तो है ही।
ਇੱਕ ਰਿਸ਼ਤੇ ਨੂੰ ਮੇਨਟੇਨ ਕਰਨ ਦੇ ਲਈ ਕਿਹੜੀ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ?
ਬਸ ਸਮਝਣਾ ਚਾਹੀਦਾ ਇੱਕ ਦੂਜੇ ਨੂੰ, ਗੱਲ ਮੰਨਣੀ ਚਾਹੀਦੀ ਆ।
ਤਾਂ ਹੁਣ ਇਹਨੂੰ ਘਰ ਰਹਿਣਾ ਚਾਹੀਦਾ ਇੱਥੇ ਆ ਕੇ ਫੈਨਾ ਨਹੀਂ ਚਾਹੀਦਾ ਸਾਡੇ ਨਾਲ।
ਗੱਲ ਨਹੀਂ, ਸਮਝਣਾ ਚਾਹੀਦਾ ਇੱਕ ਦੂਜੇ ਨੂੰ, ਸ਼ੱਕ ਨਹੀਂ ਕਰਨਾ ਚਾਹੀਦਾ, ਸਭ ਤੋਂ ਵੱਡੀ ਗੱਲ ਹੈ। ਮੇਨ ਗੱਲ ਇਹ ਵੀ ਸ਼ੱਕ ਨਹੀਂ ਕਰਨਾ ਚਾਹੀਦਾ ਇੱਕ ਦੂਜੇ 'ਤੇ, ਸਮਝਣਾ ਚਾਹੀਦਾ ਇੱਕ ਦੂਜੇ ਦੀ ਗੱਲ ਨੂੰ ਦੋਨਾਂ ਨੂੰ।
ਸੋ ਪੈਸਾ ਤੇ ਪਿਆਰ ਦੋਨਾਂ ਦੇ ਵਿੱਚੋਂ ਕੀ ਇੰਪੋਰਟੈਂਟ ਹੁੰਦਾ ਹੈ?
ਮੈਮ ਇਸ ਤਾਂ ਪਿਆਰ ਹੀ ਹੁੰਦਾ ਮੈਮ। ਹਾਂਜੀ ਮੈਮ।
ਬਟ ਜੇ ਪੈਸਾ ਨਾ ਹੋਵੇ ਤਾਂ ਵੀ ਤਾਂ ਗੁਜ਼ਾਰਾ ਨਹੀਂ ਹੋ ਸਕਦਾ।
ਮੈਮ ਮੁੰਡਿਆਂ ਲਈ ਹੋ ਜਾਂਦਾ ਇਹ ਗੱਲ, ਕੁੜੀਆਂ ਲਈ ਔਖਾ ਹੈ।
ਤੁਸੀਂ ਮਤਲਬ ਕਹਿ ਰਹੇ ਹੋ ਕਿ ਕੁੜੀਆਂ ਸਰਵਾਈਵ ਨਹੀਂ ਕਰ ਸਕਦੀ ਵਿਦਆਊਟ ਪੈਸਾ?
ਇਹ ਸਰਵਾਈਵ ਕਰ ਸਕਦੀਆਂ, ਬਟ ਕਰਦੀਆਂ ਨਹੀਂ ਕਰਦੀਆਂ ਉਹ ਕੁੜੀ ਤੇ ਡਿਪੈਂਡ ਕਰਦਾ ਹੈ।
ਤੁਸੀਂ ਰਿਲੇਸ਼ਨਸ਼ਿਪ 'ਚ ਹੋ?
ਨਹੀਂ ਮੈਮ।
ਸਿੰਗਲ ਹੋ ਤੁਸੀਂ। ਸੋ ਕਿੱਦਾਂ ਦੀ ਕੁੜੀ ਚਾਹੀਦੀ ਹੈ ਤੁਹਾਨੂੰ? ਪਿੰਡ ਦੀ ਚਾਹੀਦੀ ਹੈ, ਸ਼ਹਿਰ ਦੀ ਚਾਹੀਦੀ ਹੈ ਜਾਂ ਥੋੜੀ ਉੱਪਰ ਫੋਰਨਰ ਚਾਹੀਦੀ?
ਮੈਮ ਚਾਹੀਦੀ ਹੋਵੇ ਕਿਹੋ ਜਿਹੀ ਵੀ, ਬਸ ਆਪਣੇ ਆਖੇ ਲੱਗੇ, ਆਪਾਂ ਵੀ ਉਹਦੇ ਲੱਗ ਜਾਂਗੇ, ਬਸ ਬਹੁਤ ਹੈ।